ਸਨਅਤੀ ਇਕਾਈਆਂ ਦੇ ਨੁਮਾਇੰਦਿਆਂ ਲਈ ਸਾਲਾਨਾ ਸਰਵੇਖਣ ਯਾਨੀ ASI 2023-24 ਦੇ ਸਵੈ ਸੰਕਲਨ ਬਾਰੇ ਇੱਕ ਸਿਖਲਾਈ ਕੈਂਪ ਜਲੰਧਰ ਵਿੱਚ ਪੈਂਦੇ ਕੌਮੀ ਸਰਵੇਖਣ ਦਫ਼ਤਰ ਦੇ ਖੇਤਰੀ ਫੀਲਡ ਦਫ਼ਤਰ ਵਿਖੇ ਲਗਾਇਆ ਗਿਆ। ਇਹ ਕੈਂਪ ਭਾਰਤ ਸਰਕਾਰ ਦੇ ਅੰਕੜਾ ਅਤੇ ਪ੍ਰੋਗਰਾਮ ਲਾਗੂ ਕਰਨ ਮੰਤਰਾਲਾ ਵੱਲੋਂ ਲਗਾਇਆ ਗਿਆ। ਸਿਖਲਾਈ ਕੈਂਪ ਦੀ ਸ਼ੁਰੂਆਤ ਖੇਤਰੀ ਮੁਖੀ ਡਾਕਟਰ ਪੱਲਵੀ ਅਗਰਵਾਲ ਸ਼੍ਰੀਵਾਸਤਵ ਨੇ ਕਰਦਿਆਂ ਨੀਤੀ ਬਣਾਉਣ, ਪੂੰਜੀਕਾਰੀ ਸੰਬੰਧੀ ਫੈਸਲਿਆਂ ਤੇ ਸਨਅਤੀ ਵਿਕਾਸ ਦੇ ਮੁਲਾਂਕਣ ਸੰਬੰਧੀ ਕੰਮ ਕਰਨ ਅਤੇ ਭਰੋਸੇਮੰਦ ਅੰਕੜੇ ਹਾਸਲ ਕਰਨ ਵਿੱਚ ASI ਦੀ ਮਹੱਤਤਾ ਨੂੰ ਉਜਾਗਰ ਕੀਤਾ। ਉਹਨਾਂ ਡੇਟਾ ਦੇ ਸਮੇਂ ਸਿਰ ਅਤੇ ਸਹੀ ਸੰਕਲਨ ਨੂੰ ਯਕੀਨੀ ਬਣਾਉਣ ਲਈ ਸੂਚਨਾ ਦੇਣ ਵਾਲੇ ਦੀ ਭੂਮਿਕਾ ਦੀ ਮਹੱਤਤਾ ਨੂੰ ਰੇਖਾਂਕਿਤ ਕੀਤਾ। ਸਨਅਤਾਂ ਦੇ ਸਾਲਾਨਾ ਸਰਵੇਖਣ ਬਾਰੇ ਸਹਾਇਕ ਡਾਇਰੈਕਟਰ ਹਰਸ਼ਾ ਚੱਡਾ ਤੇ ਗੁਰਪ੍ਰੀਤ ਸਿੰਘ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਸਿਖਲਾਈ ਦੌਰਾਨ ਭਾਗੀਦਾਰਾਂ ਨੂੰ ਪੋਰਟਲ ਤੇ ਸਰਵੇਖਣ ਡੇਟਾ ਨੂੰ ਅਪਲੋਡ ਕਰਨ, ਸਮੀਖਿਆ ਕਰਨ ਅਤੇ ਜਮ੍ਹਾਂ ਕਰਨ ਦਾ ਤਰੀਕਾ ਸਮਝਾਇਆ ਗਿਆ। ਡੇਟਾ ਦਾਖਲ ਕਰਨ ਵਿੱਚ ਜਿਵੇਂ ਕਿ ਸਨਅਤੀ ਕੋਡ ਵਿੱਚ ਮੇਲ ਨਹੀਂ ਹੋਣਾ, ਜਾਣਕਾਰੀ ਨਾ ਲੱਭਣਾ, ਮਾਲੀ ਅਤੇ ਰੋਜ਼ਗਾਰ ਡੇਟਾ ਵਿੱਚ ਗਲਤੀਆਂ ਦੀ ਸ਼ਨਾਖਤ ਕਰਨਾ ਉੱਤੇ ਜ਼ੋਰ ਦਿੱਤਾ ਗਿਆ। ਹਿੱਤਧਾਰਕਾਂ ਨੇ ਸਵਾਲ ਜਵਾਬ ਸੈਸ਼ਨ ਵਿੱਚ ਪਿਛਲੇ ਸਰਵੇਖਣਾਂ ਤੋਂ ਹਾਸਲ ਆਪਣੇ ਅਨੁਭਵ ਸਾਂਝੇ ਕੀਤੇ। ਇਸ ਮੌਕੇ ਆਮ ਡਾਟਾ ਇਕੱਠਾ ਕਰਨ ਦੇ ਮੁੱਦਿਆਂ ਤੇ ਹੱਲਾਂ ਨੂੰ ਦਰਸਾਉਣ ਲਈ ਖਾਸ ਕੇਸ ਅਧਿਐਨ ਵੀ ਪੇਸ਼ ਕੀਤੇ ਗਏ।